ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਗੁਰਸੰਗਤ ਜੀ, ਆਪਾਂ ਸਰਬੱਤ ਗੁਰਸਿੱਖ ਮਾਈ ਭਾਈ ਸਤਿਗੁਰੂ ਸਾਹਿਬ ਜੀਆਂ ਦੀ ਪਾਵਨ ਗੁਰਬਾਣੀ ਦੀ sudh santhia ਕਰਨ ਵਾਸਤੇ ਇਕੱਤਰ ਹੋਏ ਹਾਂ। ਸੋ ਹੁਣ ਸਾਰੇ ਗੁਰਮੁਖ ਆਪਣੀਆਂ ਪੋਥੀਆਂ ਪ੍ਰਕਾਸ਼ ਕਰਕੇ 6 ਅੰਗ ਉੱਪਰ 28ਵੀਂ ਪੌੜੀ ਪ੍ਰਾਰੰਭ ਕਰਨੀ ਹੈ। ਸੰਥਿਆ ਜਿਹੜੀ ਬੜੇ ਧਿਆਨ ਦੇ ਨਾਲ ਸੁਣਨੀ ਹੈ ਕਿ ਆਪਾਂ ਨੂੰ ਸਮਝ ਆ ਜਾਵੇ। ਉਸ ਤੋਂ ਬਾਅਦ ਜਦੋਂ ਆਪਾਂ ਸੰਥਿਆ ਸੁਣਾਉਣੇ ਆ, ਉਦੋਂ ਉਹ ਜਿਹੜੇ ਪਹਿਲਾਂ ਸ਼ਬਦ ਆਖੇ ਹੁੰਦੇ ਹਨ ਵੀ ਇਸ ਪ੍ਰਕਾਰ ਪੜ੍ਹਨਾ ਹੈ, ਉਦੋਂ ਵੀ ਧਿਆਨ ਦੇ ਨਾਲ ਪੜ੍ਹਿਆ ਕਰੋ, ਕਿਉਂਕਿ ਆਪਣੇ ਕੋਲ ਸਮਾਂ ਥੋੜ੍ਹਾ ਹੁੰਦਾ, ਵਿਚਾਰਨਾ ਬਹੁਤਾ ਕੁਛ ਹੁੰਦਾ। ਇਸ ਵਾਸਤੇ ਉਹ ਸਮਾਂ ਥੋੜ੍ਹਾ ਘੱਟ ਲੱਗੇ ਤੇ ਆਪਾਂ ਸਮਝ ਜਿਹੜਾ ਗਿਆਨ ਹੈ ਉਸ ਨੂੰ ਵੱਧ ਵਿਚਾਰੀਏ। ਸੋ ਹੁਣ ਪਾਵਨ ਗੁਰਬਾਣੀ ਦੀ ਸੰਥਿਆ ਪ੍ਰਾਰੰਭ ਹੋਣ ਲੱਗੀ ਹੈ। ਸੋ ਸਾਰੇ ਆਪਣੋ ਆਪਣੀਆਂ ਮਨ ਬਿਰਤੀਆਂ ਇਕਾਗਰ ਕਰਨਾ ਕਰੋ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮੁੰਦਾ ਸੰਤੋਖ ਸਰਮ ਪਤ ਝੋਲੀ। ਇਹ ਪਤ ਪਾਠ ਭਾਰਾ ਕਰਕੇ ਪੜ੍ਹਨਾ ਹੈ। ਪਤ ਦਾ ਅਰਥ ਹੈ ਪਾਤਰ। ਧਿਆਨ ਕੀ ਕਰਹਿ ਵਿਭੂਤ, ਵਿਭੂਤ ਨਹੀਂ ਕਹਿਣਾ, ਵਿਭੂਤ। ਖਿੰਥਾ ਕਾਲ ਕੁਆਰੀ ਕਾਇਆ। ਕਾਇਆ ਜਿਹੜਾ ਸ਼ਬਦ ਹੈ, ਜਿੱਥੇ ਵੀ ਪਾਵਨ ਗੁਰਬਾਣੀ ਵਿੱਚ ਆਵੇ, ਜਿੱਥੇ ਸਰੀਰ ਦਾ ਵਾਚਕ ਹੋਵੇ, ਸਰੀਰ ਦਾ ਅਰਥ ਹੋਵੇ, ਉੱਥੇ ਕਾਇਆ ਬਿੰਦੀ ਲਾ ਕੇ ਪੜ੍ਹਨਾ ਹੈ, ਕਾਇਆ ਨਹੀਂ ਕਹਿਣਾ। ਕੱਕੇ ਕੰਨਾਂ ਉੱਤੇ ਬਿੰਦੀ, ਕਾਂ, ਕਾਇਆ। ਖਿੰਥਾ ਕਾਲ ਕੁਆਰੀ ਕਾਇਆ, ਜੁਗਤ ਡੰਡਾ ਪ੍ਰਤੀਤ। ਆਈ ਪੰਥੀ ਸਗਲ ਜਮਾਤੀ, ਮਨ ਜੀਤੈ ਜਗ ਜੀਤ। ਆਦੇਸ ਤਿਸੈ ਆਦੇਸ।
ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ। ਭੁਗਤ ਗਿਆਨ ਦਇਆ ਭੰਡਾਰਣ, ਘਟ ਘਟ ਵਾਜਹਿ ਨਾਦ। ਆਪ ਨਾਥ ਨਾਥੀ ਸਭ ਜਾ ਕੀ, ਰਿੱਧ ਸਿੱਧ ਅਵਰਾ ਸਾਦ। ਇਹ ਵੀ ਸ਼ਬਦ ਜਿਹੜਾ ਹੈ ਇਹ ਸਾਧ ਪੜ੍ਹਨਾ ਹੈ, ਸਾਧ ਨਹੀਂ ਕਹਿਣਾ। ਗੁਰੂ ਖਾਲਸਾ ਜੀ ਫਿਰ ਅਰਥ ਜਿਹੜਾ ਹੈ ਉਹ ਸਾਧੂ ਦਾ ਬਣ ਜਾਵੇਗਾ। ਇੱਥੇ ਅਰਥ ਹੈ ਰਿੱਧ ਸਿੱਧ ਅਵਰਾ ਸਾਧ, ਜਿਹੜੇ ਰਿੱਧੀਆਂ ਸਿੱਧੀਆਂ ਹਨ ਇਹ ਹੋਰਾਂ ਦਾ ਹੀ ਸਾਧ ਕਹੀਏ ਸਵਾਦ ਹੈ। ਜਿਸ ਕੋਲੇ ਆਵੇ ਉਹਨੂੰ ਕੋਈ ਬਹੁਤਾ ਲਾਭ ਨਹੀਂ ਹੁੰਦਾ। ਆਪ ਨਾਥ ਨਾਥੀ ਸਭ ਜਾ ਕੀ, ਰਿੱਧ ਸਿੱਧ ਅਵਰਾ ਸਾਦ। ਸੰਜੋਗ ਵਿਜੋਗ ਦੋਏ ਕਾਰ ਚਲਾਵਹਿ, ਲੇਖੇ ਆਵਹਿ ਭਾਗ। ਆਦੇਸ ਤਿਸੈ ਆਦੇਸ। ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ। ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪ੍ਰਵਾਨ। ਹਾਂਜੀ, ਇਹਨਾਂ ਸ਼ਬਦਾਂ ਨੂੰ ਧਿਆਨ ਦੇ ਨਾਲ ਪੜ੍ਹਨਾ, ਵਿਆਈ ਨਹੀਂ ਕਹਿਣਾ, ਵਿਆਈ ਆਖਣਾ, ਵਿਆਈ। ਜਿਹੜਾ ਤਿੰਨ ਸ਼ਬਦ ਹੈ ਇਸ ਨੂੰ ਅੱਧਕ ਦੇ ਸਹਿਤ ਤਿੰਨ ਗਿਣਤੀ ਦਾ ਅਰਥ ਹੋਣ ਕਰਕੇ ਤਿੰਨ ਪੜ੍ਹਨਾ ਹੈ। ਤਿੰਨ ਚੇਲੇ ਪ੍ਰਵਾਨ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀ ਬਾਣ। ਇਹ ਦੀ ਬਾਣ ਵੱਖਰਾ ਵੱਖਰਾ ਹੈ, ਦੀ ਵੱਖਰਾ ਹੈ, ਬਾਣ ਵੱਖਰਾ ਹੈ। ਜਿਵ ਤਿਸ ਭਾਵੈ ਤਿਵੈ ਚਲਾਵੈ, ਜਿਵ ਹੋਵੈ ਫੁਰਮਾਨ। ਉਹ ਵੇਖੈ ਓਨਾ ਨਦਰ ਨਾ ਆਵੈ, ਬਹੁਤ ਇਹੋ ਵਿਡਾਣ। ਆਦੇਸ ਤਿਸੈ ਆਦੇਸ। ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ। ਇਸੇ ਤਰੀਕੇ ਦੇ ਨਾਲ ਜੁਗ ਜੁਗ, ਜੁਗ ਜੁਗ ਨਹੀਂ ਕਹਿਣਾ, ਜੁਗ ਜੁਗ ਏਕੋ ਵੇਸ।
ਆਸਣ ਲੋਏ ਲੋਏ ਭੰਡਾਰ। ਇਸ ਤਰੀਕੇ ਦੇ ਨਾਲ ਇਸ ਦਾ ਵਿਸਰਾਮ ਆਸਣ ਲੋਏ ਤੇ ਹੈ। ਦੂਸਰਾ ਲੋਏ ਭੰਡਾਰ। ਆਸਣ ਲੋਏ ਲੋਏ ਭੰਡਾਰ, ਜੋ ਕਿਛ ਪਾਇਆ ਸੋ ਏਕਾ ਵਾਰ। ਕਰ ਕਰ ਵੇਖੈ ਸਿਰਜਣਹਾਰ, ਨਾਨਕ ਸੱਚੇ ਕੀ ਸਾਚੀ ਕਾਰ। ਆਦੇਸ ਤਿਸੈ ਆਦੇਸ। ਇਸੇ ਤਰ੍ਹਾਂ ਹੀ ਆਦੇਸ ਤੇ ਰੁਕ ਕੇ ਤਿਸੈ ਆਦੇਸ, ਕਿਉਂਕਿ ਸ੍ਰੀ ਜਪਜੀ ਸਾਹਿਬ ਜਿਹੜਾ ਹੈ ਇਹ ਸਿੱਧਾਂ ਦੇ ਨਾਲ ਸਿੱਧ ਗੋਸ਼ਟ ਹੋਈ ਸੀ। ਜਿਸ ਵਕਤ ਸਤਿਗੁਰੂ ਸਾਹਿਬ ਜੀ ਉਹਨਾਂ ਸਵਾਲਾਂ ਦੇ ਜਵਾਬ ਦੇ ਦਿੰਦੇ ਤੇ ਉਹ ਸਿੱਧ ਆਖਦੇ ਸਨ, ਆਦੇਸ, ਹੇ ਬਾਬਾ ਤੈਨੂੰ ਆਦੇਸ। ਸਤਿਗੁਰੂ ਸਾਹਿਬ ਜੀ ਆਖਦੇ ਹਨ ਤਿਸੈ ਆਦੇਸ, ਵੀ ਉਸ ਅਕਾਲ ਪੁਰਖ ਨੂੰ ਹੀ ਆਦੇਸ ਮੈਨੇ ਨਮਸਕਾਰ ਹੈ। ਆਦੇਸ ਤਿਸੈ ਆਦੇਸ। ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ। ਇਕ ਦੂ ਜੀਭਉ, ਇਸ ਨੂੰ ਜੀਭਉ ਸ਼ਬਦ ਕਹਿਣਾ, ਜੀ ਭਉ ਨਹੀਂ ਬੋਲਣਾ, ਕਿਉਂਕਿ ਪ੍ਰਾਤਨ ਸ਼ਬਦ ਜੀਭ ਹੈ, ਇਸ ਵਾਸਤੇ ਜੀਭਉ ਕਹਿਣਾ, ਜੀਭਉ। ਇੱਕ ਦੂ ਜੀਭਉ ਲੱਖ ਹੋਹੇ, ਲੱਖ ਹੋਵਹਿ ਲੱਖ ਵੀਸ, ਲੱਖ ਲੱਖ ਗੇੜਾ ਆਖੀਐ, ਏਕ ਨਾਮ ਜਗਦੀਸ਼। ਏਤ ਰਾਹੇ ਪਤ ਪਵੜੀਆ, ਚੜੀਐ ਹੋਏ 21। ਇਸ ਪਾਵਨ ਸ਼ਬਦ ਨੂੰ 21 ਕਹਿਣਾ, 21 ਨਹੀਂ ਪੜ੍ਹਨਾ, 21। ਸੁਣ ਗੱਲਾਂ ਆਕਾਸ ਕੀ, ਗੱਲਾਂ ਸ਼ਬਦ ਜਿਹੜਾ ਹੈ ਇਸ ਨੂੰ ਬਿਨਾਂ ਬਿੰਦੀ ਤੋਂ ਗੱਲਾਂ ਨਹੀਂ ਕਹਿਣਾ, ਕਿਉਂਕਿ ਗੱਲਾ ਗੋਲਕ ਨੂੰ ਆਖਿਆ ਜਾਂਦਾ ਹੈ। ਇੱਥੇ ਗੱਲਾਂ ਦਾ ਕਥਨ ਹੋਣ ਕਰਕੇ ਇਹ ਸ਼ਬਦ ਗੱਗਾ ਲੱਲੇ ਕੰਨਾਂ ਉੱਤੇ ਬਿੰਦੀ ਲਾ ਕੇ ਪੜ੍ਹਨਾ ਹੈ। ਸੁਣ ਗੱਲਾਂ ਆਕਾਸ ਕੀ, ਕੀਟਾ ਆਈ ਰੀਸ। ਨਾਨਕ ਨਦਰੀ ਪਾਈਐ, ਕੂੜੀ ਕੂੜੈ ਠੀਸ। ਆਖਣ ਜੋਰ ਚੁੱਪੈ ਨਹਿ ਜੋਰ, ਜੋਰ ਨਾ ਮੰਗਣ ਦੇਣ ਨਾ ਜੋਰ, ਜੋਰ ਨਾ ਜੀਵਨ ਮਰਨ ਨਹਿ ਜੋਰ, ਜੋਰ ਨਾ ਰਾਜ ਮਾਲ। ਇਹ ਵਿਸਰਾਮ ਮਾਲ ਤੇ ਲਾਉਣਾ ਹੈ, ਭਾਵ ਮਾਲ ਤੇ ਰੁਕਣਾ।
ਜੋਰ ਨਾ ਰਾਜ ਮਾਲ ਮਨ ਸੋਰ, ਜੋਰ ਨਾ ਸੁਰਤੀ ਗਿਆਨ ਵਿਚਾਰ, ਜੋਰ ਨਾ ਜੁਗਤੀ ਛੁਟੈ ਸੰਸਾਰ। ਜਿਸ ਹੱਥ ਜੋਰ ਕਰ ਵੇਖੈ ਸੋਏ, ਨਾਨਕ ਉਤਮ ਨੀਚ ਨਾ ਕੋਏ। ਰਾਤੀ ਰੁੱਤੀ ਥਿੱਤੀ ਵਾਰ, ਪਵਨ ਪਾਣੀ ਅਗਨੀ ਪਾਤਾਲ। ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ। ਤਿਸ ਵਿੱਚ ਜੀ ਜੁਗਤ ਕੇ ਰੰਗ, ਤਿਨ ਕੇ ਨਾਮ ਅਨੇਕ ਅਨੰਤ। ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਤਿੱਥੈ ਸੋਹਨ ਪੰਚ ਪਰਵਾਣ, ਨਦਰੀ ਕਰਮ ਪਵੈ ਨੀਸਾਣ। ਕੱਚ ਪਕਾਈ ਉਥੈ ਪਾਏ, ਨਾਨਕ ਗਿਆ ਜਾਪੈ ਜਾਏ। ਧਰਮ ਖੰਡ ਕਾ ਇਹੋ ਧਰਮ, ਗਿਆਨ ਖੰਡ ਕਾ ਆਖੋ ਕਰਮ। ਕੇਤੇ ਪਵਨ ਪਾਣੀ ਬੈਸੰਤਰ, ਇਸ ਨੂੰ ਵਾਵੇ ਨਾਲ ਪੜ੍ਹਨਾ ਹੈ ਵੈਸੰਤਰ। ਕੇਤੇ ਪਵਨ ਪਾਣੀ ਵੈਸੰਤਰ, ਕੇਤੇ ਕਾਨ ਮਹੇਸ਼। ਇਹ ਵੀ ਜਿਹੜਾ ਸ਼ਬਦ ਹੈ ਇਸ ਨੂੰ ਕਾਨ ਨਹੀਂ ਕਹਿਣਾ, ਕਾਨ ਕਹਿਣਾ। ਇਹ ਕ੍ਰਿਸ਼ਨ ਭਗਵਾਨ ਦਾ ਅਰਥ ਹੋਣ ਕਰਕੇ ਕਾਨ। ਕੇਤੇ ਕਾਨ ਮਹੇਸ਼, ਕੇਤੇ ਬਰਮੇ ਘਾੜਤ ਘੜੀਐ, ਰੂਪ ਰੰਗ ਕੇ ਵੇਸ। ਕੇਤੀਆ ਕਰਮ ਭੂਮੀ ਮੇਰ ਕੇਤੇ, ਕੇਤੇ ਧੂ ਉਪਦੇਸ। ਕੇਤੇ ਇੰਦ ਚੰਦ ਸੂਰ ਕੇਤੇ, ਕੇਤੇ ਮੰਡਲ ਦੇਸ। ਕੇਤੇ ਸਿੱਧ ਬੁੱਧ ਨਾਥ ਕੇਤੇ, ਕੇਤੇ ਦੇਵੀ ਵੇਸ। ਇਹਨਾਂ ਪਾਵਨ ਪੰਕਤੀਆਂ ਨੂੰ ਬੜੇ ਧਿਆਨ ਦੇ ਨਾਲ ਪੜ੍ਹਨਾ ਹੈ, ਕਿਉਂਕਿ ਦੋ ਵਾਰ ਇਕੱਠਾ ਕੇਤੇ ਆਉਂਦਾ ਤੇ ਉਹ ਕੇਤੇ ਤੇ ਵਿਸਰਾਮ ਲਾ ਕੇ ਪੜ੍ਹਨਾ ਹੈ, ਕੇਤੇ ਕੇਤੇ ਨਹੀਂ ਕਹਿਣਾ। ਕੇਤੇ ਸਿੱਧ ਬੁੱਧ ਨਾਥ ਕੇਤੇ, ਕੇਤੇ ਦੇਵੀ ਵੇਸ। ਕੇਤੇ ਦੇਵ ਦਾਨਵ ਮੁਨ ਕੇਤੇ, ਕੇਤੇ ਰਤਨ ਸਮੁੰਦ।
ਕੇਤੀਆ ਖਾਣੀ ਕੇਤੀਆ ਬਾਣੀ, ਕੇਤੇ ਪਾਤ ਨਰਿੰਦ। ਕੇਤੀਆ ਸੁਰਤੀ ਸੇਵਕ ਕੇਤੇ, ਨਾਨਕ ਅੰਤ ਨ ਅੰਤ। ਗਿਆਨ ਖੰਡ ਮਹਿ ਗਿਆਨ ਪ੍ਰਚੰਡ, ਤਿੱਥੈ ਨਾਦ ਬਿਨੋਦ ਕੋਡ ਆਨੰਦ। ਸਰਮ ਖੰਡ ਕੀ ਬਾਣੀ ਰੂਪ, ਤਿੱਥੈ ਘਾੜਤ ਘੜੀਐ ਬਹੁਤ ਅਨੂਪ। ਤਾ ਕੀਆ ਗੱਲਾਂ ਕਥੀਆ ਨਾ ਜਾਹੇ। ਇਸੇ ਤਰ੍ਹਾਂ ਇਹ ਨੰਨੇ ਕੰਨਾ ਨਾ ਲੱਗਿਆ ਹੋਇਆ ਹੈ, ਲੰਬੀ ਆਵਾਜ਼ ਵਿੱਚ ਪੜ੍ਹਨਾ ਹੈ ਨਾ ਜਾਹੇ, ਕਿਉਂਕਿ ਸ੍ਰੀ ਜਪਜੀ ਸਾਹਿਬ ਜੀ ਦੇ ਅੰਦਰ ਜਿਹੜੇ ਨੰਨੇ ਹਨ, 6 ਨੰਨੇ ਹਨ ਜਿਨ੍ਹਾਂ ਨੂੰ ਕੰਨਾ ਲੱਗਿਆ ਹੋਇਆ, ਉਹਨਾਂ ਨੂੰ ਲੰਬੀ ਆਵਾਜ਼ ਦੇ ਵਿੱਚ ਪੜ੍ਹਨਾ ਹੈ। ਜਿਸ ਤਰ੍ਹਾਂ ਤਾ ਕੀਆ ਗੱਲਾਂ ਕਥੀਆ ਨਾ ਜਾਹੇ, ਜੇ ਕੋ ਕਹੈ ਪਿਛੈ ਪਛੁਤਾਏ। ਤਿੱਥੈ ਘੜੀਐ ਸੁਰਤ ਮਤ ਮਨ ਬੁੱਧ, ਤਿੱਥੈ ਘੜੀਐ ਸੁਰ ਸਿੱਧਾ ਕੀ ਸੁਧ। ਕਰਮ ਖੰਡ ਕੀ ਬਾਣੀ ਜੋਰ, ਤਿੱਥੈ ਹੋਰ ਨਾ ਕੋਈ ਹੋਰ। ਜਿਵੇਂ ਇੱਥੇ ਨੰਨਾ ਮੁਕਤਾ ਹੈ ਤੇ ਆਪਾਂ ਇਸ ਨੂੰ ਪੜ੍ਹਿਆ ਹੈ ਨਾ, ਜੇ ਕੰਨਾ ਹੁੰਦਾ ਫਿਰ ਨਾ, ਇਸ ਤਰ੍ਹਾਂ। ਤਿੱਥੈ ਹੋਰ ਨਾ ਕੋਈ ਹੋਰ, ਤਿੱਥੈ ਜੋਧ ਮਹਾਬਲ ਸੂਰ, ਤਿਨ ਮਹਿ RAM ਰਹਿਆ ਭਰਪੂਰ। ਤਿੱਥੈ ਸੀਤੋ ਸੀਤਾ ਮਹਿਮਾ ਮਾਹੇ। ਇਹ ਪਾਵਨ ਪਵਿੱਤਰ ਪੰਕਤੀ ਨੂੰ ਪਹਿਲਾ ਜਿਹੜਾ ਅੱਖਰ ਹੈ ਉਹ ਕੱਸ ਕੇ ਪੜ੍ਹਨਾ ਹੈ, ਦੂਸਰਾ ਜਿਹੜਾ ਸੀਤਾ ਹੈ ਇਹ ਪੋਲਾ ਪੜ੍ਹਨਾ ਹੈ। ਤਿੱਥੈ ਸੀਤੋ ਸੀਤਾ ਮਹਿਮਾ ਮਾਹੇ, ਤਾ ਕੇ ਰੂਪ ਨਾ ਕਥਨੇ ਜਾਹੇ। ਨਾ ਉਹੀ ਮਰਹਿ ਨਾ ਠਾਗੇ ਜਾਹੇ। ਇਸ ਤਰੀਕੇ ਦੇ ਨਾਲ ਇਹ ਨੰਨੇ ਨੂੰ ਕੰਨਾ ਲੱਗਿਆ ਹੋਇਆ ਔਰ ਦੂਸਰਾ ਨੰਨਾ ਮੁਕਤਾ ਹੈ। ਨਾ ਉਹੀ ਮਰਹਿ ਨਾ ਠਾਗੇ ਜਾਹੇ, ਜਿਨ ਕੈ RAM ਵਸੈ ਮਨ ਮਾਹੇ। ਤਿੱਥੈ ਭਗਤ ਵਸਹਿ ਕੇ ਲੋ, ਕਰਹਿ ਆਨੰਦ ਸੱਚਾ ਮਨ ਸੋਇ।
ਸੱਚ ਖੰਡ ਵਸੈ ਨਿਰੰਕਾਰ। ਕਰ ਕਰ ਵੇਖੈ ਨਦਰ ਨਿਹਾਲ। ਤਿੱਥੈ ਖੰਡ ਮੰਡਲ ਵਰਭੰਡ। ਜੇ ਕੋ ਕਥੈ ਤਾ ਅੰਤ ਨ ਅੰਤ। ਤਿੱਥੈ ਲੋ ਲੋ ਆਕਾਰ। ਜਿਵ ਜਿਵ ਹੁਕਮ ਤਿਵੈ ਤਿਵ ਕਾਰ। ਵੇਖੈ ਵਿਗਸੈ ਕਰ ਵਿਚਾਰ। ਨਾਨਕ ਕਥਨਾ ਕਰੜਾ ਸਾਰ। ਜਤ ਪਾਹਾਰਾ, ਇਹ ਪਾਹਾਰਾ ਨਹੀਂ ਕਹਿਣਾ, ਪਾਹਾਰਾ ਪੱਪਾ ਲੱਗਿਆ ਹੋਇਆ। ਜਤ ਪਾਹਾਰਾ ਧੀਰਜ ਸੁਨਿਆਰ। ਅਹਿਰਣ ਮਤ ਵੇਦ ਹਥਿਆਰ। ਭਉ ਖੱਲਾ, ਖੱਲਾ ਸ਼ਬਦ ਆਖਣਾ ਹੈ, ਕਿਉਂਕਿ ਉਹ ਖੱਲਾ ਜਿਹੜੀ ਹੈ ਉਹ ਖੱਲ ਦੀ ਬਣੀ ਹੋਈ ਫੂਕਣੀ ਹੁੰਦੀ ਹੈ ਇੱਕ ਸੁਨਿਆਰਿਆਂ ਦੇ ਕੋਲ, ਉਸ ਨੂੰ ਖੱਲਾ ਆਖਦੇ ਹਨ। ਇਹ ਖੱਲਾ ਭਾਰਾ ਸ਼ਬਦ ਪੜ੍ਹਨਾ, ਖਲਾ ਨਹੀਂ ਪੜ੍ਹਨਾ। ਭਉ ਖੱਲਾ ਅਗਨ ਤਪ ਤਾਉ, ਭਾਂਡਾ ਭਾਉ ਅੰਮ੍ਰਿਤ ਤਿਤ ਢਾਲ। ਘੜੀਐ ਸ਼ਬਦ ਸੱਚੀ ਟਕਸਾਲ। ਜਿਨ ਕਉ ਨਦਰ ਕਰਮ, ਇਹ ਕਰਮ ਤੇ ਵਿਸਰਾਮ ਹੈ, ਨਦਰ ਕਰਮ। ਜਿਨ ਕਉ ਨਦਰ ਕਰਮ ਤਿਨ ਕਾਰ, ਕਰਮ ਤਿਨ ਕਾਰ ਨਹੀਂ ਕਹਿਣਾ। ਜਿਨ ਕਉ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ। ਦਿਵਸ ਰਾਤ ਦੋਏ ਦਾਈ ਦਾਇਆ। ਜਿੱਥੇ ਇਸ ਤਰ੍ਹਾਂ ਦੀ ਪੰਕਤੀ ਆ ਜੇ, ਦਿਵਸ ਰਾਤ ਸੰਜੋਗ ਵਿਜੋਗ ਦੇ ਨਾਲ ਦੋਏ ਸ਼ਬਦ ਆ ਜੇ, ਜਿਵੇਂ ਆਇਆ ਸੀ ਸੰਜੋਗ ਵਿਜੋਗ ਦੋਏ, ਉੱਥੇ ਦੋਏ ਤੇ ਥੋੜਾ ਰੁਕਣਾ ਹੁੰਦਾ। ਜਿਵੇਂ ਦਿਵਸ ਰਾਤ ਦੋਏ, ਦੋਏ ਦਾਈ ਦਾਇਆ ਨਹੀਂ ਕਹਿਣਾ, ਦਿਵਸ ਰਾਤ ਦੋਏ ਦਾਈ ਦਾਇਆ, ਇਸ ਤਰੀਕੇ ਦੇ ਨਾਲ ਪੜ੍ਹਨਾ ਹੈ। ਸੰਜੋਗ ਵਿਜੋਗ ਦੋਏ ਕਾਰ ਚਲਾਵ ਹੈ। ਦਿਵਸ ਰਾਤ ਦੋਏ ਦਾਈ ਦਾਇਆ, ਖੇਲੈ ਸਗਲ ਜਗਤ ਚੰਗਿਆਈਆ ਬੁਰਿਆਈਆ। ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਇਹ ਪਾਵਨ ਸ਼ਬਦ ਮਸਕਤ ਕਰਕੇ ਪੜ੍ਹਨਾ, ਅੱਧਕ ਲਾ ਕੇ, ਮਸਕਤ ਨਹੀਂ ਕਹਿਣਾ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਇਹ ਛੱਛੇ ਨਾਲ ਪੜ੍ਹਨਾ ਹੈ ਛੁੱਟੀ, ਔਰ ਉਜਲੇ ਪੜ੍ਹਨਾ ਹੈ। ਇੱਥੋਂ ਤੱਕ ਜੋ ਸਤਿਗੁਰੂ ਸਾਹਿਬ ਜੀ ਨੇ ਆਪਾਂ ਨੂੰ ਪਾਵਨ ਪਵਿੱਤਰ ਸ੍ਰੀ ਜਪੁਜੀ ਸਾਹਿਬ ਜੀ ਦੀ santhia ਦੇ ਨਾਲ ਨਿਵਾਜਿਆ ਹੈ। ਇਹ ਪਾਵਨ ਪਵਿੱਤਰ ਬਾਣੀ ਦਾ ਸਾਰੇ ਸਤਿਗੁਰੂ ਸਾਹਿਬ ਜੀ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਪੜ੍ਹਦੇ ਰਹੇ ਨੇ। ਧੰਨ ਧੰਨ ਮਾਤਾ ਗੁਜਰ ਕੌਰ ਨੇ ਵੀ ਪਹਿਲਾਂ ਸ੍ਰੀ ਜਪਜੀ ਸਾਹਿਬ ਪੜ੍ਹਿਆ ਸੀ ਔਰ ਅਨੇਕਾਂ ਗੁਰਸਿੱਖ ਆਪਣਾ ਸਰੀਰ ਛੱਡਣ ਤੋਂ ਪਹਿਲਾਂ ਇਹ ਸ੍ਰੀ ਜਪਜੀ ਸਾਹਿਬ ਜੀ ਦਾ ਪਾਠ ਪੜ੍ਹਦੇ ਰਹੇ ਹਨ, ਕਿਉਂਕਿ ਗੁਰੂ ਨਾਨਕ ਸਾਹਿਬ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਹੈ ਔਰ ਪਹਿਲੀ ਹੀ ਬਾਣੀ ਹੈ ਸ੍ਰੀ ਜਪਜੀ ਸਾਹਿਬ ਜੀ। ਜਿਸ ਗੁਰਸਿੱਖ ਦੇ ਸ੍ਰੀ ਜਪਜੀ ਸਾਹਿਬ ਸ਼ੁੱਧ ਹੋ ਜਾਂਦਾ ਹੈ, ਉਹਦੇ ਸਾਰੀ ਪਾਵਨ ਪਵਿੱਤਰ ਗੁਰਬਾਣੀ ਸ਼ੁੱਧ ਹੋ ਜਾਂਦੀ ਹੈ। ਇਸ ਤਰ੍ਹਾਂ ਗੁਰੂ ਖਾਲਸਾ ਜੀ ਗੁਰਸਿੱਖੋ, ਇਹ ਸ੍ਰੀ ਜਪਜੀ ਸਾਹਿਬ ਜੀ ਦਾ ਪਾਠ ਦਾ ਜਿਹੜਾ ਅਭਿਆਸ ਹੈ, ਉਹ ਵਾਰ-ਵਾਰ ਸਹਿਜ ਦੇ ਨਾਲ ਅਭਿਆਸ ਕਰਨਾ ਹੈ ਅੱਖਰਾਂ ਦਾ। ਜਦੋਂ ਪਾਵਨ ਗੁਰਬਾਣੀ ਸ਼ੁੱਧ ਹੋ ਜਾਵੇਗੀ ਤੇ ਅਰਥਾਂ ਦਾ ਪਤਾ ਹੋਵੇਗਾ ਤੇ ਫਿਰ ਆਪਾਂ ਨੂੰ ਵਧੇਰੇ ਆਨੰਦ ਮਹਿਸੂਸ ਹੋਵੇਗਾ, ਬੜਾ ਜਿਹੜਾ ਹੈ ਉਹ ਹਿਰਦੇ ਨੂੰ ਆਨੰਦ ਆਵੇਗਾ। ਇਸ ਤਰ੍ਹਾਂ ਹੁਣ ਆਪਾਂ ਅਖੀਰਲੀਆਂ ਪੰਕਤੀਆਂ ਪੜ੍ਹ ਕਰਕੇ ਸੰਪੂਰਨਤਾ ਸਮਾਪਤੀ ਕਰਾਂਗੇ ਔਰ ਫਿਰ ਆਪਾਂ ਸ੍ਰੀ ਜਪਜੀ ਸਾਹਿਬ ਜੀ ਦੀ santhia ਤੁਹਾਡੇ ਕੋਲੋਂ ਸ਼ਰਵਣ ਕਰਾਂਗੇ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।